ਇਹ ਮਿਤੀ 24/25/10/24 ਦੀ ਦਰਮਿਆਨੀ ਰਾਤ ਨੂੰ ਖੰਨਾ ਪੇਪਰ ਮਿਲ ਨੇੜੇ ਸਕਾਰਪੀਓ ਗੱਡੀ ਦਾ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਨਾਲ ਐਕਸੀਡੈਂਟ ਹੋ ਗਿਆ ਸੀ, ਜਿਸ ਵਿੱਚ ਸਾਹਿਲ, ਜਤਿੰਦਰ ਜੀਤੂ ਤੇ ਤਰਲੋਚਨ ਸਿੰਘ ਵਾਸੀਆਂ ਨਵੀਂ ਆਬਾਦੀ ਦੀ ਡੈਥ ਹੋ ਗਈ ਸੀ। ਜੋ ਇਸ ਕੇਸ ਵਿੱਚ ਇਹਨੂੰ ਕਤਲ ਕੇਸ ਵਿੱਚ ਕਨਵਰਟ ਕੀਤਾ ਗਿਆ ਸੀ ਮੌਕੇ ਦੇ ਹਾਲਾਤ ਅਤੇ ਤਫਤੀਸ਼ ਦੌਰਾਨ, ਤੇ ਚਾਰ ਦੋਸ਼ੀ ਇਸ ਵਿੱਚ ਨਾਮਜ਼ਦ ਹੋਏ ਸੀ। ਜੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਸਨ ਕਿ ਇਸ ਵਿੱਚ ਰਹਿੰਦੇ ਦੋਸ਼ੀ ਜਿਹੜੇ ਉਹਨਾਂ ਨੂੰ ਕਾਬੂ ਕੀਤਾ ਜਾਵੇ। ਜੋ ਸਾਡੇ CIA 2 ਦੇ ਇੰਚਾਰਜ ਰਵੀ ਕੁਮਾਰ ਨਾਲ ASI Lajpat ਰਾਏ ਤੇ ਉਹਨਾਂ ਦੀ ਟੀਮ ਨੂੰ ਸਫਲਤਾ ਮਿਲੀ ਕਿ ਉਦੋਂ ਤੋਂ ਹੀ 25/10/24 ਤੋਂ ਹੀ ਇੱਕ ਦੋਸ਼ੀ ਜਰਨੈਲ ਸਿੰਘ ਉਰਫ ਜੈਲਾ ਪੁੱਤਰ ਤਜਿੰਦਰ ਸਿੰਘ ਵਾਸੀ ਤਲਵੰਡੀ ਦਸੌਂਧਾ ਸਿੰਘ ਥਾਣਾ ਕੱਥੂ ਨੰਗਲ, ਜਿਸ ਦੀ ਸਕਾਰਪੀਓ ਗੱਡੀ ਸੀ, ਜੋ ਇਸ ਕੇਸ ਵਿੱਚ ਉਦੋਂ ਤੋਂ ਹੀ ਭਗੌੜਾ ਚਲਾ ਆ ਰਿਹਾ ਸੀ। ਇਸ ਨੂੰ ਸਾਡੀ ਜਿਹੜੀ CIA ਦੀ ਟੀਮ ਆ, ਉਸ ਵੱਲੋਂ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਹ ਬਹੁਤ ਵੱਡੀ ਕਾਮਯਾਬੀ ਆ ਕਿ ਕਤਲ ਕੇਸ ਵਿੱਚ ਇੱਕ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ।